ਦਸਵੀਂ ਤੋਂ ਬਾਅਦ ਕੀ ਕਰੀਏ, ਇਹ ਸਵਾਲ ਮਾਪਿਆਂ ਦੇ ਲਈ ਇਸ ਮੌਕੇ ਤੇ ਬਹੁਤ ਸਾਰੇ ਬੱਚਿਆਂ ਲਈ ਪਲੱਸ ਟੂ ਤੋਂ ਬਾਅਦ ਕੀ ਕਰੀਏ, ਇਹ ਸਵਾਲ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਪਹਿਲੀ ਗੱਲ, ਜਦੋਂ ਵੀ ਫੈਸਲਾ ਕਰਨਾ, ਫੈਸਲਾ ਇਹ ਸੋਚ ਕੇ ਕਰੀਏ ਕਿ ਸਾਡੀ ਰੁਚੀ ਕੀ ਆ, ਸਾਡਾ ਰੁਝਾਨ ਕੀ ਆ, ਸਾਡੇ ਬੱਚੇ ਦੀ ਰੁਚੀ ਕੀ ਆ, ਸਾਡੇ ਬੱਚੇ ਦਾ ਰੁਝਾਨ ਕੀ ਆ। ਸੋ ਪਹਿਲੀ ਖਾਸ ਗੱਲ ਇਹੀ ਹੈ ਕਿ ਬੱਚੇ ਦੀ ਰੁਚੀ ਦੇਖੀਏ ਤੇ ਬੱਚੇ ਦਾ ਰੁਝਾਨ ਦੇਖੀਏ। ਰੁਚੀ ਜਿਹੜੀ ਹੈਗੀ ਆ, ਉਹ ਕਈ ਵਾਰੀ ਬੱਚਾ ਕੁਛ ਇਹੋ ਜਿਹੇ ਲੋਕਾਂ ਦੇ ਸੰਪਰਕ 'ਚ ਹੁੰਦਾ, ਉਹਨਾਂ ਦੇ ਸੰਪਰਕ 'ਚ ਆ ਕੇ ਉਹ ਉਸ ਤਰ੍ਹਾਂ ਦੀ ਰੁਚੀ ਜਿਹੜੀ ਆ, ਉਹਨੂੰ ਐਂ ਲੱਗਣ ਲੱਗ ਜਾਂਦਾ ਵੀ ਇਹੀ ਮੇਰੀ ਰੁਚੀ ਆ ਤੇ ਇਹੀ ਮੇਰਾ ਰੁਝਾਨ ਆ। ਫਰਕ ਕੀ ਹੈਗਾ ਵਾ, ਤੁਸੀਂ ਨੋਟ ਕਰਿਓ, ਜਦੋਂ ਵਰਲਡ ਕੱਪ ਕ੍ਰਿਕਟ ਚੱਲ ਰਿਹਾ ਹੁੰਦਾ ਤਾਂ ਬੱਚੇ ਆਪਣੀਆਂ ਮਾਵਾਂ ਦੀਆਂ ਥਾਪੀਆਂ ਫੜ ਕੇ ਕੱਪੜੇ ਧੋਣ ਵਾਲੀਆਂ ਤੁਹਾਨੂੰ ਗਲੀਆਂ 'ਚ ਕ੍ਰਿਕਟ ਖੇਡਦੇ ਨਜ਼ਰ ਆਉਣਗੇ। ਜਦੋਂ ਕਬੱਡੀ ਕੱਪ ਚੱਲ ਰਿਹਾ ਹੁੰਦਾ, ਉਹੀ ਬੱਚੇ ਤੁਹਾਨੂੰ ਕਬੱਡੀ ਖੇਡਦੇ ਨਜ਼ਰ ਆਉਣਗੇ। ਸੋ ਬੱਚੇ ਆਲੇ ਦੁਆਲਿਓਂ ਪ੍ਰਭਾਵ ਬਹੁਤ ਲੈਂਦੇ ਨੇ ਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਬੇਸਿਕਲੀ ਉਹਨਾਂ ਦੇ ਵਿੱਚ ਟੈਲੈਂਟ ਕਿਹੜੀ ਚੀਜ਼ ਦਾ ਵਾ। ਠੀਕ, ਜਿਹੜੇ ਕੰਮ ਨੂੰ ਕਰਦੇ ਹਾਂ ਸਾਡੇ ਕੋਲ ਬੋਰੀਅਤ ਨਾ ਹੋਵੇ, ਅਸੀਂ ਬੋਰ ਘੱਟ ਹੋਈਏ, ਲਗਨ ਨਾਲ ਲੱਗੇ ਜਾਈਏ, ਖੁੱਭ ਜਾਈਏ ਉਸ ਕੰਮ ਦੇ ਵਿੱਚ ਤੇ ਉਹ ਕੰਮ ਨੂੰ ਨਿਪੁੰਨਤਾ ਦੇ ਨਾਲ ਬਿਨਾਂ ਅੱਕੇ ਬਿਨਾਂ ਥੱਕੇ ਅਸੀਂ ਕਰ ਲਈਏ, ਤਾਂ ਉਸ ਕੰਮ ਵਾਲੇ ਪਾਸੇ ਉਸ ਤਰ੍ਹਾਂ ਦੇ ਕੋਰਸਸ ਜਿਹੜੇ ਆ ਸਾਨੂੰ ਚੁਣਨੇ ਚਾਹੀਦੇ ਆ। ਦਸਵੀਂ ਤੋਂ ਬਾਅਦ ਸਾਡੇ ਕੋ ਸਾਡੇ ਕੋਲ ਮੋਟੇ ਤੌਰ ਤੇ ਤਿੰਨ ਰਾਹ ਨੇ, ਜਾਂ ਚਾਰ ਕਹਿ ਲਓ। ਚਲੋ, ਪਹਿਲੇ ਨੰਬਰ ਤੇ ਪੜ੍ਹਨ ਦੇ ਤਿੰਨ ਰਾਹ ਨੇ, ਪਲੱਸ ਵਨ, ਪਲੱਸ ਟੂ, ਉਹ 'ਚ medical, non medical, commerce, vocational ਤੇ ਹੋਰ ਜਿਹੜੀਆਂ ਸਬਜੈਕਟਸ ਨੇ ਉਹਨਾਂ ਦੀ ਗੱਲ ਆਪਾਂ ਸਾਰੇ ਜਾਣਦੇ ਹਾਂ, ਬਾਅਦ ਚ ਕਰਾਂਗੇ। ਆਈਟੀਆਈ, ਡਿਪਲੋਮਾ ਤੇ ਜਾਂ ਫਿਰ ਭਰਤੀਆਂ ਦਾ ਰਾਹ ਦਸਵੀਂ ਬੇਸ ਤੇ ਸੈਂਟਰ ਪੁਲਿਸ, ਪੰਜਾਬ ਪੁਲਿਸ ਦਾ ਪਲੱਸ ਟੂ ਤੋਂ ਬਾਅਦ ਹੁੰਦੀ ਹੈ ਮੇਨ ਤੌਰ ਤੇ, ਜਿਹੜੀ ਸੈਂਟਰ ਪੁਲਿਸ ਆ ਜਾਂ ਆਰਮੀ ਹੈਗੀ ਆ, ਉਹਦੀ ਭਰਤੀ ਵਾਲੇ ਪਾਸੇ ਬੱਚੇ ਜਾ ਸਕਦੇ ਹੈਗੇ ਆ। ਸੋ ਮੁੱਖ ਤੌਰ ਤੇ ਚਾਰ ਰਾਹ ਦਸਵੀਂ ਤੋਂ ਬਾਅਦ ਮੈਂ ਤੁਹਾਨੂੰ ਦੱਸੇ ਨੇ। ਪਲੱਸ ਵਨ, ਪਲੱਸ ਟੂ ਓਪਨ 'ਚ ਕਰਨੀ ਆ, ਰੈਗੂਲਰ ਕਰਨੀ ਆ, ਹੁੰਦੀ ਬੋਰਡ ਤੋਂ ਹੀ ਆ, ਕੋਈ ਬਹੁਤਾ ਫਰਕ ਨਹੀਂ। ਜੇ ਓਪਨ 'ਚ ਵੀ ਕਰਨੀ ਪਵੇ ਤਾਂ ਉਹ ਆਪਾਂ ਸਰਕਾਰੀ ਇੰਸਟੀਟਿਊਸ਼ਨ ਤੋਂ ਕਰ ਸਕਦੇ ਹੈਗੇ ਆ ਜਿਨ੍ਹਾਂ ਦੇ ਵਿੱਚ ਇਹ ਅਲਾਊਡ ਹੈਗੀ ਆ। ਖਰਚਾ ਵੀ ਘੱਟ ਆ ਤੇ ਮਾਨਤਾ ਵੀ ਆਲਮੋਸਟ ਬਰਾਬਰ ਆ। ਆਈਟੀਆਈ, ਜਿਸ ਤਰ੍ਹਾਂ ਦਾ ਰੁਝਾਨ ਆ, ਜਿਸ ਤਰ੍ਹਾਂ ਦਾ ਬੱਚੇ ਦਾ ਸਕਿੱਲ ਆ, ਜੇ ਉਹਦਾ ਬ੍ਰੇਨ ਜਾਂ ਹੱਥ ਟੈਕਨੀਕਲੀ ਜ਼ਿਆਦਾ ਚੱਲਦੇ ਨੇ, ਪੜ੍ਹਨ 'ਚ ਬਹੁਤਾ ਚੰਗਾ ਨਹੀਂ ਆ, ਤਾਂ ਉਹਨੂੰ ਅਸੀਂ ਆਈਟੀਆਈ ਵਾਲੇ ਪਾਸੇ ਪਾ ਸਕਦੇ ਹਾਂ। ਡਿਪਲੋਮਾ ਕਰਨਾ ਹੋਵੇ ਤਾਂ ਕਈ ਤਰ੍ਹਾਂ ਦੇ ਡਿਪਲੋਮੇ ਪੰਜਾਬ ਟੈਕਡ ਡਾਟ ਕਾਮ ਸਾਈਟ ਦੇ ਉੱਤੇ ਪਏ ਨੇ। ਸਰਕਾਰੀ ਤੌਰ ਦੇ ਉੱਤੇ ਪੰਜਾਬ ਟੈਕਡ ਡਾਟ ਕਾਮ ਜਿਹੜਾ ਹੈ, ਪੰਜਾਬ ਟੈਕਨੀਕਲ ਬੋਰਡ ਆ, ਉਹਦੇ ਤੇ ਮਾਨਤਾ ਪ੍ਰਾਪਤ ਸਰਕਾਰੀ ਜਾਂ ਏਡਡ ਕਾਲਜਾਂ ਦੇ ਵਿੱਚੋਂ ਅਸੀਂ ਉਹ ਡਿਪਲੋਮਾ ਬੱਚੇ ਦਾ ਚੁਣ ਸਕਦੇ ਹੈਗੇ ਆ। ਤਿੰਨ ਸਾਲ ਦਾ ਹੁੰਦਾ ਤੇ ਉਹ ਪਲੱਸ ਟੂ ਦੇ ਬਰਾਬਰ ਦੀ ਮਾਨਤਾ ਰੱਖਦਾ। ਉਸ ਤੋਂ ਬਾਅਦ ਜੇ ਬੱਚੇ ਦਾ ਬੱਚੇ ਦੀ ਸਾਇੰਸ ਚੰਗੀ ਹੈ, ਮੈਥ ਬਹੁਤਾ ਚੰਗਾ ਨਹੀਂ, ਤਾਂ ਬੱਚਾ ਮੈਡੀਕਲ ਵਾਲੀ ਲਾਈਨ ਦੇ ਵਿੱਚ ਜਾ ਸਕਦਾ। ਜੇ ਸਾਇੰਸ ਵੀ ਚੰਗੀ ਹੈ, ਮੈਥ ਵੀ ਚੰਗਾ, ਤਾਂ ਨਾਨ ਮੈਡੀਕਲ ਵਾਲੀ ਲਾਈਨ 'ਚ ਜਾ ਸਕਦਾ। ਜੇ ਮੈਥ ਚੰਗਾ, ਸਾਇੰਸ ਨਹੀਂ ਚੰਗੀ, ਤਾਂ ਆਰਟਸ ਦੇ ਨਾਲ ਮੈਥ ਰੱਖ ਸਕਦਾ। ਜੇ ਅਕਾਊਂਟਸ ਚੰਗੇ ਆ, ਸੀਏ ਵਗੈਰਾ ਕਰਨ ਦਾ ਸ਼ੌਕ ਹੈ, ਪ੍ਰਾਈਵੇਟ ਬਿਜ਼ਨਸ ਕਰਨ ਦਾ ਸ਼ੌਕ ਹੈ ਤੇ ਕਮਰਸ ਵਾਲੀ ਲਾਈਨ ਦਾ ਉਹਨੂੰ ਇੰਟਰਸਟ ਹੈ, ਤਾਂ ਉਧਰਲੇ ਪਾਸੇ ਜਾ ਸਕਦਾ। ਜੇ ਵੋਕੇਸ਼ਨਲ ਲਾਈਨ ਫੜਨੀ ਹੈ ਤਾਂ ਬਹੁਤ ਸਾਰੇ ਟ੍ਰੇਡਸ ਨੇ, ਬਹੁਤ ਸਾਰੇ ਸਕੂਲਾਂ ਦੇ ਵਿੱਚ ਨਵੀਆਂ ਪੁਰਾਣੀਆਂ ਵੋਕੇਸ਼ਨਲ ਸਕੀਮਾਂ ਚੱਲਦੀਆਂ ਨੇ, ਬੱਚਾ ਉਸ ਪਾਸੇ ਵੀ ਜਾ ਸਕਦਾ ਹੈਗਾ। ਸੋ ਪਲੱਸ ਵਨ ਟੂ ਦਾ ਬਿਲਕੁਲ ਕਲੀਅਰ ਆ। ਤੇ ਜੇ ਬੱਚਾ ਲੰਮੀ ਦੌੜ 'ਚ ਪੈਣਾ ਚਾਹੁੰਦਾ, ਨੌਲੇਜ ਹਾਸਲ ਕਰਨੀ ਚਾਹੁੰਦਾ, ਗਿਆਨ ਹਾਸਲ ਕਰਨਾ ਚਾਹੁੰਦਾ ਤੇ ਉਹ ਆਰਟਸ ਦੇ ਨਾਲ ਪਲੱਸ ਟੂ ਕਰਨੀ ਚਾਹੁੰਦਾ ਤਾਂ ਕਰ ਸਕਦਾ। ਫੀਲਡ ਲੰਬਾ ਵਾ, ਕਾਮਯਾਬੀਆਂ ਬਹੁਤ ਨੇ, ਰਾਹ ਕੋਈ ਵੀ ਬੰਦ ਨਹੀਂ ਹੈ, ਬਸ ਖੋਲ੍ਹਣਾ ਪੈਂਦਾ, ਉਹਦੇ ਲਈ ਹਿੰਮਤ ਕਰਨੀ ਪੈਂਦੀ ਹੈ। ਸੋ ਇੱਕ ਵੱਡੀ ਚੀਜ਼ ਸਾਇੰਸ, ਆਰਟਸ, ਕਮਰਸ, ਵੋਕੇਸ਼ਨਲ, ਇਹ ਚਾਰੋਂ ਸਟਰੀਮਸ ਪਲੱਸ ਵਨ ਟੂ ਲਈ। ਪਲੱਸ ਵਨ ਟੂ ਰੈਗੂਲਰ ਵੀ ਕਰ ਸਕਦੇ ਹਾਂ ਤੇ ਕੁਝ ਸਟਰੀਮਸ ਦੇ ਵਿੱਚ ਆਪਾਂ ਪਲੱਸ ਟੂ ਜਿਹੜੀ ਹੈਗੀ ਆ ਉਹ ਆਪਾਂ ਓਪਨ ਦੇ ਵਿੱਚ ਵੀ ਕਰ ਸਕਦੇ ਹੈਗੇ ਆ। ਫੌਜ ਦੀ ਭਰਤੀ ਦਸਵੀਂ ਤੋਂ ਬਾਅਦ ਦੇਖ ਸਕਦੇ ਹਾਂ, ਸੈਂਟਰ ਪੁਲਿਸ ਦੀ ਭਰਤੀ ਬਹੁਤ ਸਾਰੀਆਂ ਪੋਸਟਾਂ ਦਸਵੀਂ ਤੋਂ ਬਾਅਦ ਦੇਖ ਸਕਦੇ ਹੈਗੇ ਆ। ਇਹ ਰੁਜ਼ਗਾਰ ਦਾ ਰਾਹ ਹੈ, ਕੋਈ ਸਵੈ ਰੁਜ਼ਗਾਰ ਅਪਣਾ ਸਕਦੇ ਹਾਂ। I T I ਦਸਵੀਂ ਤੋਂ ਬਾਅਦ ਹੀ ਕਰਨੀ ਚਾਹੀਦੀ ਹੈ, ਕਰ ਸਕਦੇ ਹਾਂ। ਡਿਪਲੋਮਾ ਜਿਹੜਾ ਹੈ ਉਹ ਦਸਵੀਂ ਤੋਂ ਬਾਅਦ ਕਰ ਸਕਦੇ ਹਾਂ। ਸੋ ਇਹ ਹੈਗੀਆਂ ਆਪਸ਼ਨਾਂ ਸਾਡੀਆਂ ਦਸਵੀਂ ਤੋਂ ਬਾਅਦ ਕੀ ਕਰੀਏ, ਤੇ ਪਲੱਸ ਟੂ ਤੋਂ ਬਾਅਦ ਕੀ ਕਰੀਏ, ਇਹਦੇ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਵੀਡੀਓ ਨੂੰ ਆਪਣੇ ਗਰੁੱਪਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਵੇਂ ਪਹਿਲੀਆਂ ਵੀਡੀਓਜ਼ ਨੂੰ ਪਿਆਰ ਦਿੱਤਾ, ਉਮੀਦ ਕਰਦੇ ਹਾਂ ਇਹਨੂੰ ਵੀ ਪਿਆਰ ਦਿਓਗੇ ਤੇ ਅਸੀਂ ਆਪਣੀਆਂ ਮੰਜ਼ਿਲਾਂ ਸਰ ਕਰਾਂਗੇ।